ਚਮਕੌਰ ਅੱਗੇ, ਕੱਚੀ ਏਸ ਗੜੀ ਚਮਕੌਰ ਅੱਗੇ, ਕਿਲਾ ਦਿੱਲੀ ਦਾ ਅਸੀਂ ਝੁਕਾ ਦਿਆਂਗੇ। ਝੋਰਾ ਕਰੀ ਨਾ ਕਿਲੇ ਅਨੰਦਪੁਰ ਦੇ, ਕੁੱਲੀ ਕੁੱਲੀ ਨੂੰ ਕਿਲਾ ਬਣਾ ਦਿਆਂਗੇ, ਕੁੱਲੀ ਕੁੱਲੀ ਨੂੰ ਕਿਲਾ ਬਣਾ ਦਿਆਂਗੇ। ਸਤਿਕਾਰਯੋਗ ਪ੍ਰਿੰਸੀਪਲ ਸਾਹਿਬ, ਸਮੂਹ ਸਟਾਫ ਮੈਂਬਰ ਤੇ ਪਿਆਰੇ ਵਿਦਿਆਰਥੀਓ, ਆਓ ਸਭ ਤੋਂ ਪਹਿਲਾਂ ਸਾਹਿਬਾਂ ਦੀ ਬਖਸ਼ੀ ਹੋਈ ਫਤਿਹ ਨਾਲ ਸਾਂਝ ਪਾਈਏ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਬੱਚਿਓ, ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਇਸ ਹਫ਼ਤੇ ਦੇ ਵਿੱਚ ਸ਼ਹੀਦੀ ਪੰਦਰਵਾੜਾ ਮਨਾ ਰਹੇ ਹਾਂ, ਜਿਸ ਦੇ ਤਹਿਤ ਅਸੀਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ ਦਾ ਵਿਛੋੜਾ, ਉਹਨਾਂ ਦੇ ਵੱਡੇ ਪੁੱਤਰਾਂ ਦੀ ਸ਼ਹਾਦਤ ਤੇ ਉਹਨਾਂ ਦੇ ਛੋਟੇ ਪੁੱਤਰਾਂ ਦੀ ਸ਼ਹਾਦਤ ਨੂੰ ਸਮਰਪਿਤ ਜਿਹੜੇ ਸਮਾਗਮ ਹਨ ਉਹ ਕਰ ਰਹੇ ਹਾਂ। ਅਸੀਂ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਤੋਂ ਬਾਅਦ ਅਨੰਦਪੁਰ ਦੀ ਧਰਤੀ ਦੀ ਗੱਲ ਕੀਤੀ ਸੀ ਕਿ ਸਤਿਗੁਰ ਪਾਤਸ਼ਾਹ ਜੀ ਨੂੰ ਜੰਗਾਂ ਯੁੱਧਾਂ ਵੱਲ ਕਿਉਂ ਆਉਣਾ ਪਿਆ। ਭੰਗਾਣੀ ਦੇ ਯੁੱਧ ਦੀ ਗੱਲ ਕੀਤੀ ਸੀ, ਜਿੱਥੇ ਅਸੀਂ ਇਹ ਵਿਚਾਰ ਕੀਤੀ ਕਿ ਕਹਿਲੂਰ ਦਾ ਰਾਜਾ ਭੀਮ ਚੰਦ, ਜੋ ਕਿ ਸਤਿਗੁਰ ਪਾਤਸ਼ਾਹ ਜੀ ਤੋਂ ਕੁਝ ਚੀਜ਼ਾਂ ਮੰਗਣ ਵਾਸਤੇ ਆਇਆ ਸੀ, ਜਦੋਂ ਪਾਤਸ਼ਾਹ ਨੇ ਉਹ ਚੀਜ਼ਾਂ ਦੇਣ ਤੋਂ ਇਨਕਾਰ ਕਰ ਦਿੱਤਾ ਤਾਂ ਉਹ ਜਿਹੜਾ ਸੀ ਉਸਨੇ ਬਾਈ ਧਾਰ ਦੇ ਰਾਜਿਆਂ ਨੂੰ ਇਕੱਠੇ ਕਰਕੇ ਆਪਣੇ ਨਾਲ ਰਲਾ ਕੇ ਸਤਿਗੁਰ ਪਾਤਸ਼ਾਹ ਜੀ ਦੇ ਉੱਤੇ ਹਮਲਾ ਕੀਤਾ, ਜਿਸ ਜੰਗ ਦੇ ਵਿੱਚ ਉਸ ਦੀ ਹਾਰ ਹੋਈ। ਉਸ ਦੀ ਹਾਰ ਤੋਂ ਬਾਅਦ ਸਮੇਂ ਦੇ ਬਾਦਸ਼ਾਹ ਔਰੰਗਜ਼ੇਬ ਵੱਲੋਂ ਇੱਕ ਫਰਮਾਨ ਕੀਤਾ ਗਿਆ, ਜਿਸ ਫਰਮਾਨ ਦੇ ਤਹਿਤ ਉਸਨੇ ਇਹ ਗੱਲ ਕਹੀ ਸੀ ਕਿ ਕੋਈ ਵੀ ਮਨੁੱਖ ਢੋਲਕੀ ਛੈਣੇ ਵਜਾ ਕੇ ਰੱਬ ਦੀ ਇਬਾਦਤ ਨਹੀਂ ਕਰ ਸਕਦਾ। ਜਿਹੜੇ ਮਸੰਦ ਸਨ ਜਾਂ ਜਿਹੜੇ ਸਿੱਖ ਸਨ, ਕੁਝ ਵਿੱਚੋਂ ਡਰਪੋਕ ਸਨ ਜਾਂ ਕਹਿ ਲਈਏ ਵੀ ਜਿਨ੍ਹਾਂ ਦਾ ਮਨ ਨਹੀਂ ਮੰਨਦਾ ਸੀ, ਉਹਨਾਂ ਨੇ ਸਤਿਗੁਰ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਕਿ ਪਾਤਸ਼ਾਹ, ਅਸੀਂ ਅੰਦਰ ਵੜ ਕੇ ਭੋਰਿਆਂ 'ਚ ਬਹਿ ਕੇ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਕਰ ਲਿਆ ਕਰੀਏ, ਸਾਨੂੰ ਕੋਈ ਜ਼ਰੂਰਤ ਨਹੀਂ ਹੈ ਕਿ ਅਸੀਂ ਢੋਲਕੀ ਛੈਣੇ ਵਜਾਈਏ, ਕਿਉਂਕਿ ਸਮੇਂ ਦਾ ਬਾਦਸ਼ਾਹ ਹੈ ਜਿਹੜਾ ਬਹੁਤ ਜ਼ਾਲਮ ਹੈ। ਪਰ ਸਤਿਗੁਰ ਪਾਤਸ਼ਾਹ ਜੀ ਨੇ ਹੁਕਮ ਕੀਤਾ ਕਿ ਨਗਾਰੇ ਵਜਾਏ ਜਾਣ। ਸਤਿਗੁਰ ਪਾਤਸ਼ਾਹ ਜੀ ਨੇ ਸੰਗਤ ਨੂੰ ਕਿਹਾ, ਨਗਾਰਾ ਲਿਆਂਦਾ ਗਿਆ ਤੇ ਰਣਜੀਤ ਨਗਾਰੇ ਦੇ ਉੱਤੋਂ ਜਦੋਂ ਚੋਟ ਲੱਗੀ ਤੇ ਜਿਹੜੇ ਬਾਈ ਧਾਰ ਦੇ ਰਾਜੇ ਸਨ ਉਹਨਾਂ ਦੇ ਦਿਲ ਕੰਬਣੇ ਸ਼ੁਰੂ ਹੋ ਗਏ। ਦੂਜਾ ਫਰਮਾਨ ਜਾਰੀ ਕੀਤਾ ਗਿਆ ਕਿ ਕੋਈ ਵੀ ਮਨੁੱਖ ਸਿਰ ਦੇ ਉੱਤੇ ਦਸਤਾਰ ਨਹੀਂ ਸਜਾ ਸਕਦਾ। ਸਤਿਗੁਰ ਪਾਤਸ਼ਾਹ ਜੀ ਨੇ ਆਪਣੇ ਸਿੱਖਾਂ ਨੂੰ ਹੁਕਮ ਕੀਤਾ ਕਿ ਤੁਸੀਂ ਇੱਕ ਦਸਤਾਰ ਦੀ ਗੱਲ ਕਰਦੇ ਹੋ, ਮੇਰੇ ਸਿੱਖ ਦੋਹਰੀਆਂ ਦਸਤਾਰਾਂ ਸਜਾਉਣਗੇ, ਮੇਰੇ ਸਿੱਖ ਦਮਾਲੇ ਬੰਨਣਗੇ। ਭਾਵ ਦਮਾਲਾ ਇੱਕ ਛੋਟੀ ਦਸਤਾਰ ਜਿਹੜੀ ਅਸੀਂ ਥੱਲੇ ਬੰਨ੍ਹਦੇ ਹਾਂ ਤੇ ਦੂਸਰੀ ਵੱਡੀ ਦਸਤਾਰ ਜਿਹੜੀ ਅਸੀਂ ਉੱਤੋਂ ਬੰਨ੍ਹਦੇ, ਭਾਵ ਦੋ ਦਸਤਾਰਾਂ, ਇਹਨਾਂ ਨੂੰ ਦਮਾਲਾ ਕਿਹਾ ਜਾਂਦਾ ਸੀ। ਤੀਸਰਾ ਹੁਕਮ ਹੋਇਆ ਵੀ ਕੋਈ ਵੀ ਮਨੁੱਖ ਘੋੜੇ ਦੀ ਸਵਾਰੀ ਨਹੀਂ ਕਰੇਗਾ, ਸ਼ਸਤਰ ਵਿੱਦਿਆ ਨਹੀਂ ਗ੍ਰਹਿਣ ਕਰ ਸਕਦਾ ਤੇ ਨਾ ਹੀ ਕੋਈ ਸ਼ਸਤਰ ਰੱਖ ਸਕਦਾ ਹੈ। ਸਤਿਗੁਰ ਪਾਤਸ਼ਾਹ ਜੀ ਨੇ ਆਪਣੇ ਸਿੱਖਾਂ ਨੂੰ ਹੁਕਮ ਕੀਤਾ ਕਿ ਘੋੜਸਵਾਰੀ ਕੀਤੀ ਜਾਵੇ, ਨਾਲ ਦੀ ਨਾਲ ਸ਼ਸਤਰ ਵਿੱਦਿਆ ਸਿੱਖੀ ਜਾਵੇ, ਕਿਉਂਕਿ ਪਾਤਸ਼ਾਹ ਨੇ ਇਹ ਗੱਲ ਆਪਣੇ ਜੀਵਨ ਦੇ ਵਿੱਚ ਮੰਨੀ ਸੀ ਤੇ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਦੋ ਤਲਵਾਰਾਂ ਪਹਿਨੀਆਂ ਸਨ ਤੇ ਇਹ ਗੱਲ ਦੁਨੀਆ ਦੇ ਸਾਹਮਣੇ ਰੱਖੀ ਸੀ ਕਿ ਜਿਹੜੀ ਕੱਲੀ ਮੀਰੀ ਹੈ ਉਹ ਮਨੁੱਖ ਨੂੰ ਜ਼ਾਲਮ ਤੇ ਅਤਿਆਚਾਰੀ ਬਣਾ ਦਿੰਦੀ ਹੈ, ਤੇ ਜਿਹੜੀ ਪੀਰੀ ਹੈ ਉਹ ਮਨੁੱਖ ਨੂੰ ਕਾਇਰ ਤੇ ਬੁਜ਼ਦਿਲ ਬਣਾ ਦਿੰਦੀ ਹੈ। ਇਸ ਕਰਕੇ ਦੋਨਾਂ ਦਾ ਸੁਮੇਲ ਹੋਣਾ ਜ਼ਰੂਰੀ ਹੈ। ਜਿੱਥੇ ਮਨੁੱਖ ਦੇ ਕੋਲੇ ਭਗਤੀ ਹੋਣੀ ਚਾਹੀਦੀ ਹੈ, ਉੱਥੇ ਸ਼ਕਤੀ ਵੀ ਹੋਣੀ ਚਾਹੀਦੀ ਹੈ। ਜਦੋਂ ਰਣਜੀਤ ਨਗਾਰੇ ਤੇ ਚੋਟ ਵੱਜੀ ਤੇ ਜਿਹੜੇ ਬਾਈ ਧਾਰ ਦੇ ਰਾਜੇ ਸਨ, ਕਿਉਂਕਿ ਕੋਈ ਵੀ ਤਕੜਾ ਹਾਕਮ ਇਹ ਬਰਦਾਸ਼ਤ ਨਹੀਂ ਕਰਦਾ ਕਿ ਉਸਦੇ ਰਾਜ ਦੇ ਵਿੱਚ ਕੋਈ ਮਨੁੱਖ ਉਸਦੇ ਬਰੋਬਰ ਦੀ ਤਾਕਤ ਲੈ ਕੇ ਆਵੇ। ਉਸ ਨੇ ਹੁਣ ਦੁਬਾਰਾ ਫਿਰ ਰਾਜਿਆਂ ਨੂੰ ਇਕੱਠੇ ਕੀਤਾ, ਸਤਿਗੁਰ ਪਾਤਸ਼ਾਹ ਜੀ ਦੇ ਵਿਰੁੱਧ ਜੰਗ ਦੀ ਤਿਆਰੀ ਕੀਤੀ। ਉਸ ਤੋਂ ਬਾਅਦ ਸੰਨ ਸੋਲਾਂ ਸੌ ਨੜਿਨਵੇਂ ਦੇ ਵਿੱਚ ਜਦੋਂ ਸਤਿਗੁਰ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਭੀਮ ਚੰਦ ਤੇ ਬਾਈ ਧਾਰ ਦੇ ਰਾਜੇ ਸਤਿਗੁਰ ਪਾਤਸ਼ਾਹ ਜੀ ਦੇ ਕੋਲ ਆਏ। ਉਹਨਾਂ ਨੇ ਆ ਕੇ ਬੇਨਤੀ ਕੀਤੀ ਵੀ ਪਾਤਸ਼ਾਹ, ਅੰਮ੍ਰਿਤ ਤਾਂ ਅਸੀਂ ਵੀ ਛਕ ਲਵਾਂਗੇ, ਜੇ ਤੁਸੀਂ ਅੰਮ੍ਰਿਤ ਛਕਣ ਦੀ ਗੱਲ ਕਰਦੇ ਹੋ, ਅੰਮ੍ਰਿਤ ਅਸੀਂ ਵੀ ਛਕ ਲਾਂਗੇ, ਪਰ ਇੱਕ ਗੱਲ ਹੈ, ਸਾਡੀ ਇੱਕ ਸ਼ਰਤ ਹੈ। ਤੇ ਸਤਿਗੁਰ ਮਹਾਰਾਜ ਕਹਿੰਦੇ, ਭੀਮ ਚੰਦ ਦੱਸੋ ਕੀ ਸ਼ਰਤ ਹੈ? ਤੇ ਬਾਈ ਧਾਰ ਦੇ ਰਾਜਿਆਂ ਨੇ ਇਹ ਸ਼ਰਤ ਰੱਖੀ ਕਿ ਪਾਤਸ਼ਾਹ, ਜੇਕਰ ਸਾਨੂੰ ਅੰਮ੍ਰਿਤ ਉਹਨਾਂ ਲੋਕਾਂ ਤੋਂ ਅਲੱਗ ਛਕਾਇਆ ਜਾਵੇ, ਅਲੱਗ ਬਾਟਾ ਲੈ ਆਓ, ਅਲੱਗ ਪਾਣੀ ਲੈ ਆਓ, ਅਲੱਗ ਤੁਸੀਂ ਪਤਾਸੇ ਲਿਆਓ, ਅਲੱਗ ਅੰਮ੍ਰਿਤ ਤਿਆਰ ਕਰੋ, ਭਾਵ ਜਿਹੜੇ ਨੀਵੀਆਂ ਜਾਤਾਂ ਦੇ ਲੋਕ ਨੇ ਜਿਨ੍ਹਾਂ ਨੂੰ ਤੁਸੀਂ ਅੰਮ੍ਰਿਤ ਛਕਾ ਕੇ ਸਿੱਖ ਬਣਾਇਆ, ਸਾਨੂੰ ਉਹਨਾਂ ਦੇ ਨਾਲ ਅੰਮ੍ਰਿਤ ਨਾ ਛਕਾਇਆ ਜਾਵੇ, ਸਾਨੂੰ ਵੱਖਰਾ ਅੰਮ੍ਰਿਤ ਤਿਆਰ ਕਰਕੇ ਛਕਾਇਆ ਜਾਵੇ। ਤੇ ਸਤਿਗੁਰ ਪਾਤਸ਼ਾਹ ਜੀ ਨੇ ਇਹ ਗੱਲ ਕਹੀ ਵੀ ਭੀਮ ਚੰਦ ਨਹੀਂ, ਵੀ ਮੈਂ ਸਰਦਾਰੀ ਉਹਨਾਂ ਲੋਕਾਂ ਨੂੰ ਦਿੱਤੀ ਹੈ ਜਿਹੜੇ ਲੋਕ ਇਹ ਕਹਿੰਦੇ ਸਨ ਕਿ ਕਾਮ ਹਮਾਰਾ ਤੋਲਣ ਤਕੜੀ, ਨੰਗੀ ਕਰਦ ਕਬੂ ਨਹੀਂ ਪਕੜੀ, ਚਿੜੀ ਉੜੇ ਡਰ ਸੇ ਮਰ ਜਾਊਂ, ਮੁਗਲੋਂ ਸੇ ਕੈਸੇ ਲੜ ਪਾਊਂ। ਵੀ ਸਤਿਗੁਰ ਪਾਤਸ਼ਾਹ ਅਸੀਂ ਕੌਣ ਆ, ਅਸੀਂ ਤਾਂ ਨੰਗੀ ਕਰਦ ਫੜਨ ਲੱਗਿਆਂ ਵੀ ਡਰਦੇ ਆ ਵੀ ਕਿਤੇ ਵੱਜ ਨਾ ਜਾਵੇ। ਵੀ ਨਹੀਂ ਭੀਮ ਚੰਦ, ਇਸ ਤਰ੍ਹਾਂ ਨਹੀਂ ਹੋ ਸਕਦਾ ਵੀ ਅੰਮ੍ਰਿਤ ਦੀ ਦਾਤ ਜਿਹੜਾ ਖਾਲਸਾ ਹੈ ਅਕਾਲ ਪੁਰਖ ਦੀ ਮੌਜ ਦੇ ਵਿੱਚੋਂ ਪ੍ਰਗਟ ਹੋਇਆ ਹੈ, ਇਸ ਕਰਕੇ ਇਹ ਜਿਹੜਾ ਖਾਲਸਾ ਹੈ, ਜਿਹੜੀ ਅੰਮ੍ਰਿਤ ਦੀ ਰੀਤ ਹੈ, ਇਸੇ ਤਰ੍ਹਾਂ ਹੀ ਰਹੇਗੀ। ਲਗਭਗ ਭੀਮ ਚੰਦ ਨੇ ਪਹਾੜੀ ਰਾਜਿਆਂ ਨੂੰ ਨਾਲ ਲੈ ਕੇ ਅਨੰਦਪੁਰ ਦੇ ਉੱਤੇ ਲਗਭਗ ਚਾਰ ਤੋਂ ਪੰਜ ਹਮਲਿਆਂ ਦਾ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ ਜਿਹੜੇ ਕੀਤੇ, ਤੇ ਅਖੀਰਲਾ ਹਮਲਾ ਜਿਹੜਾ ਸੰਨ ਸਤਾਰਾਂ ਸੌ ਚਾਰ ਦਾ ਹਮਲਾ ਸੀ, ਉਹ ਹਮਲਾ ਬਹੁਤ ਲੰਮਾ ਸਮਾਂ ਚੱਲਿਆ। ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ, ਤਵਾਰੀਖ ਗਵਾਹ ਹੈ ਕਿ ਲਗਭਗ ਸੱਤ ਮਹੀਨੇ ਅਨੰਦਪੁਰ ਦੇ ਕਿਲ੍ਹੇ ਨੂੰ ਘੇਰਾ ਪਿਆ ਰਿਹਾ। ਉਹਨਾਂ ਸੱਤਾਂ ਮਹੀਨਿਆਂ ਦੇ ਵਿੱਚ ਸਤਿਗੁਰ ਮਹਾਰਾਜ ਜੀ ਕੋਲ ਅੰਦਰ ਜਿਹੜਾ ਕਿਲ੍ਹੇ ਦੇ ਵਿੱਚ ਰਾਸ਼ਨ ਸੀ ਉਹ ਹੌਲੀ-ਹੌਲੀ ਮੁੱਕ ਮੁੱਕ ਗਿਆ ਤੇ ਸਿੱਖਾਂ ਨੇ ਅੰਦਰ ਭੁੱਖੇ ਰਹਿ ਕੇ ਗੁਜ਼ਾਰਾ ਕੀਤਾ। ਅਸੀਂ ਕੋਸ਼ਿਸ਼ ਕਰੀਏ ਥੋੜ੍ਹੀ ਜਿਹੀ ਸਤਿਗੁਰ ਪਾਤਸ਼ਾਹ ਦੇ ਪਰਿਵਾਰ ਦੀ ਹਾਲਤ ਨੂੰ ਸਮਝਣ ਦੀ, ਕਿਉਂਕਿ ਅਸੀਂ ਬਹੁਤੀ ਵਾਰੀ ਕੀ ਕਰਦੇ ਹਾਂ ਕਿ ਸਿਰਫ ਕਹਾਣੀਆਂ ਸੁਣ ਲਈਆਂ, ਸਾਖੀਆਂ ਸੁਣ ਲਈਆਂ, ਸੁਣਨ ਤੱਕ ਸੀਮਤ ਹਾਂ। ਸਤਿਗੁਰ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਦੋ ਅਵਸਥਾਵਾਂ ਨੇ। ਇੱਕ ਅਵਸਥਾ ਮਾਤਾ ਗੁਜਰ ਕੌਰ ਨੇ ਜਿਹੜੇ ਬੁਢੇਪੇ ਦੀ ਉਮਰ ਦੇ ਵਿੱਚ ਨੇ, ਤੇ ਇੱਕ ਅਵਸਥਾ ਹੈ ਬਾਬਾ ਫਤਿਹ ਸਿੰਘ ਜਿਹੜੇ ਬਚਪਨ ਦੀ ਉਮਰ ਦੇ ਵਿੱਚ ਨੇ, ਲਗਭਗ ਛੇ ਸੱਤ ਸਾਲ ਉਮਰ ਉਹਨਾਂ ਦਾ ਜ਼ਿਕਰ ਆਉਂਦਾ ਇਤਿਹਾਸ ਦੇ ਵਿੱਚ। ਤੇ ਜਦੋਂ ਅਸੀਂ ਇਹਨਾਂ ਦੋਨਾਂ ਦੋਨਾਂ ਉਮਰਾਂ ਨੂੰ ਦੇਖੀਏ ਤੇ ਇਹਨਾਂ ਦੋਨਾਂ ਉਮਰਾਂ ਦੇ ਵਿੱਚ ਪ੍ਰਸ਼ਾਦਾ ਪਾਣੀ ਵੀ ਜ਼ਰੂਰੀ ਹੁੰਦਾ ਤੇ ਇਹਨਾਂ ਦੋਨਾਂ ਉਮਰਾਂ ਦੇ ਵਿੱਚ ਪਿਆਰ ਵੀ ਜ਼ਰੂਰੀ ਹੁੰਦਾ ਤੇ ਘਰ ਦੇ ਵਿੱਚ ਇਤਫਾਕ ਹੋਣਾ ਵੀ ਜ਼ਰੂਰੀ ਹੈ। ਪਰ ਤੁਸੀਂ ਦੇਖੋ, ਅਨੰਦਪੁਰ ਦੇ ਕਿਲ੍ਹੇ ਨੂੰ ਘੇਰਾ ਪਿਆ, ਅੰਦਰ ਰਸਦ ਪਾਣੀ ਮੁੱਕ ਗਿਆ ਤੇ ਉਹ ਛੇ ਸੱਤ ਸਾਲ ਦਾ ਬੱਚਾ ਜਿਹੜਾ ਛੋਟਾ ਬਾਬਾ ਫਤਿਹ ਸਿੰਘ ਹੈ, ਉਸਨੇ ਉਹ ਜਿਹੜੀ ਹਾਲਾਤ ਹੈ ਉਸਨੂੰ ਆਪਣੇ ਸਰੀਰ ਦੇ ਉੱਤੇ ਕਿਵੇਂ ਹੰਢਾਇਆ ਹੋਵੇਗਾ।
ਸਾਨੂੰ ਘਰ ਦੇ ਵਿੱਚ ਦੋ ਵਕਤ ਰੋਟੀ ਨਾ ਮਿਲੇ ਤੇ ਸਾਡੇ ਬੱਚੇ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਨੇ, ਖਾਣ ਵਾਲੀ ਚੀਜ਼ ਨਾ ਮਿਲੇ ਬੱਚੇ ਲਿਟਦੇ ਨੇ, ਮਾਂ-ਬਾਪ ਦੇ ਨਾਲ ਲੜਾਈ ਝਗੜਾ ਕਰਦੇ ਨੇ। ਤੇ ਉਹ ਸੱਤ ਸਾਲ ਦਾ ਬਾਬਾ ਫਤਿਹ ਸਿੰਘ, ਜਿਹਨੂੰ ਪਤਾ ਹੈ ਵੀ ਬਾਹਰ ਦੁਸ਼ਮਣ ਬੈਠੇ ਨੇ, ਲਗਭਗ ਤਿੰਨ ਘੇਰੇ ਨੇ ਜਿਹੜੇ ਅਨੰਦਪੁਰ ਦੇ ਕਿਲ੍ਹੇ ਨੂੰ ਪਏ ਹੋਏ ਨੇ, ਕੋਈ ਪਤਾ ਨਹੀਂ ਕਿੱਧਰੋਂ ਕੋਈ ਤੀਰ ਆਉਣਾ ਹੈ, ਕੋਈ ਗੋਲੀ ਆਉਣੀ ਹੈ, ਵੱਜਣੀ ਹੈ। ਸਤਿਗੁਰ ਪਾਤਸ਼ਾਹ ਜੀ ਦਾ ਪਰਿਵਾਰ ਅੰਦਰ ਸਿੱਖ ਨੇ ਜਿਹੜੇ ਉਹ ਬੈਠੇ ਨੇ ਭੁੱਖਣ ਭਾਣੇ, ਤੇ ਉਹਨਾਂ ਨੇ ਉਹ ਜਿਹੜੇ ਹਾਲਾਤ ਨੇ ਉਹਨਾਂ ਦਾ ਸਾਹਮਣਾ ਕਿਸ ਤਰ੍ਹਾਂ ਕੀਤਾ ਹੋਵੇਗਾ। ਸਤਿਗੁਰ ਪਾਤਸ਼ਾਹ ਦੀ ਮਾਤਾ ਬਿਰਧ ਅਵਸਥਾ ਦੇ ਵਿੱਚ ਹੈ, ਉਹ ਵੀ ਬੈਠੇ ਨੇ। ਇੱਕ ਡਰ, ਇੱਕ ਸਹਿਮ ਇਹਨਾਂ ਦਿਨਾਂ ਦੇ ਵਿੱਚ ਅਕਸਰ ਘਰਾਂ ਦੇ ਵਿੱਚ ਆ ਜਾਂਦਾ ਜਦੋਂ ਕੋਈ ਸਾਡੇ ਘਰ ਦੇ ਉੱਤੇ ਚੜ੍ਹ ਕੇ ਆਵੇ। ਪਰ ਸਤਿਗੁਰ ਪਾਤਸ਼ਾਹ ਜੀ ਦੇ ਸਿੱਖ, ਸਤਿਗੁਰ ਪਾਤਸ਼ਾਹ ਜੀ ਦੀ ਮਾਤਾ ਤੇ ਉਹ ਸੱਤ ਸਾਲ ਦਾ ਛੋਟਾ ਬੱਚਾ ਬਾਬਾ ਫਤਿਹ ਸਿੰਘ, ਉਹ ਇੱਕ ਭਾਣੇ ਦੇ ਵਿੱਚ ਪਰਮਾਤਮਾ ਦੇ ਹੁਕਮ ਨੂੰ ਮੰਨ ਕੇ ਚੜ੍ਹਦੀ ਕਲਾ ਦੇ ਵਿੱਚ ਨੇ। ਕੀ ਅਸੀਂ ਬਾਬਾ ਫਤਿਹ ਸਿੰਘ ਦਾ ਜੀਵਨ ਪੜ੍ਹ ਕੇ ਸੋਚ ਸਕਦੇ ਵੀ ਅਸੀਂ ਚੜ੍ਹਦੀ ਕਲਾ ਦੇ ਵਿੱਚ ਰਹੀਏ? ਸਾਨੂੰ ਦਸਤਾਰਾਂ ਬੰਨ੍ਹਣੀਆਂ ਬਹੁਤ ਔਖੀਆਂ ਲੱਗਦੀਆਂ ਨੇ, ਸਾਨੂੰ ਕਕਾਰ ਸੰਭਾਲਣੇ ਬੜੇ ਔਖੇ ਲੱਗਦੇ ਨੇ, ਸਾਨੂੰ ਗੁਰੂ ਦੀ ਗੱਲ ਮੰਨਣੀ ਬਹੁਤ ਔਖੀ ਲੱਗਦੀ ਹੈ। ਪਰ ਦੇਖੋ ਵੀ ਬਾਬਾ ਫਤਿਹ ਸਿੰਘ ਸਾਡੇ ਤੋਂ ਅੱਧੀ ਉਮਰ ਦਾ ਸੀ। ਜਿਹੜੀ ਉਮਰ ਦੇ ਵਿੱਚ ਅਸੀਂ ਆ, ਸੱਤ ਸਾਲ ਦੀ ਉਮਰ ਕੋਈ ਬਹੁਤੀ ਨਹੀਂ ਹੁੰਦੀ। ਬੱਚੇ ਨੂੰ ਅੱਜ ਇੱਕ ਟੌਫੀ ਚਾਕਲੇਟ ਦਾ ਅਸੀਂ ਲਾਲਚ ਦਈਏ ਤੇ ਬੱਚਾ ਸਾਹਮਣੇ ਵਾਲੇ ਬੰਦੇ ਦਾ ਹੋ ਜਾਂਦਾ। ਪਰ ਬਾਬਾ ਫਤਿਹ ਸਿੰਘ ਨੇ ਉਹ ਜਿਹੜੀ ਅਵਸਥਾ ਸੀ, ਉਹ ਹਾਲਾਤ ਸਨ, ਉਹਨਾਂ ਨੂੰ ਆਪਣੇ ਸਰੀਰ ਦੇ ਉੱਤੇ ਹੰਢਾਇਆ। ਉਧਰੋਂ ਪਹਾੜੀ ਰਾਜਿਆਂ ਨੇ ਜਦੋਂ ਦੇਖਿਆ ਵੀ ਮੌਸਮ ਬਦਲਦਾ ਜਾ ਰਿਹਾ, ਠੰਡ ਦਾ ਮੌਸਮ ਆ ਗਿਆ, ਅਨੰਦਪੁਰ ਦਾ ਕਿਲ੍ਹਾ ਹੈ ਜਿਹੜਾ ਪਹਾੜਾਂ ਦੇ ਵਿੱਚ ਹੈ, ਪਹਾੜਾਂ ਦੇ ਵਿੱਚ ਸਰਦੀ ਪੈਣੀ ਸ਼ੁਰੂ ਹੋ ਗਈ, ਤੇ ਉਹਨਾਂ ਨੇ ਵਿਉਂਤ ਕੀਤੀ ਕਿ ਕਿਸੇ ਨਾ ਕਿਸੇ ਤਰੀਕੇ ਕਲਗੀਧਰ ਮਹਾਰਾਜ ਜੀ ਨੂੰ ਅਨੰਦਪੁਰ ਦੇ ਕਿਲ੍ਹੇ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਹੁਣ ਪਹਿਲੀ ਗੱਲ ਉਹਨਾਂ ਨੇ ਕੀਤੀ, ਜਿਹੜੇ ਹਿੰਦੂ ਮਜ਼ਹਬ ਵਾਲੇ ਸਨ ਉਹਨਾਂ ਨੇ ਆਟੇ ਦੀ ਗਊ ਬਣਾਈ, ਸਤਿਗੁਰ ਪਾਤਸ਼ਾਹ ਜੀ ਨੂੰ ਭੇਜੀ ਕਿ ਪਾਤਸ਼ਾਹ, ਅਸੀਂ ਇਹ ਜਿਹੜੀ ਆਟੇ ਦੀ ਗਊ ਹੈ ਇਹ ਸਾਡਾ ਧਾਰਮਿਕ ਚਿੰਨ੍ਹ ਹੈ, ਅਸੀਂ ਇਸ ਦੀ ਕਸਮ ਖਾਂਦੇ ਹਾਂ ਕਿ ਜੇਕਰ ਤੁਸੀਂ ਇਹ ਕਿਲ੍ਹਾ ਖਾਲੀ ਕਰ ਦਿਓ ਤੇ ਅਸੀਂ ਔਰੰਗਜ਼ੇਬ ਨੂੰ ਕਹਿਣ ਜੋਗੇ ਹੋ ਜਾਵਾਂਗੇ ਕਿ ਅਸੀਂ ਗੁਰੂ ਨੂੰ ਅਨੰਦਪੁਰ ਦੇ ਕਿਲ੍ਹੇ ਦੇ ਵਿੱਚੋਂ ਬਾਹਰ ਕੱਢ ਦਿੱਤਾ। ਦੂਸਰੇ ਉਹ ਲੋਕ ਸਨ ਜਿਹੜੇ ਆਪਣੇ ਆਪ ਨੂੰ ਮੁਸਲਮਾਨ ਕਹਿੰਦੇ ਸਨ, ਉਹਨਾਂ ਨੇ ਕੋਈ ਕੁਰਾਨ ਦੀਆਂ ਆਇਤਾਂ ਸਤਿਗੁਰ ਪਾਤਸ਼ਾਹ ਜੀ ਨੂੰ ਲਿਖ ਕੇ ਭੇਜੀਆਂ ਕਿ ਪਾਤਸ਼ਾਹ, ਅਸੀਂ ਕੁਰਾਨ ਦੀ ਕਸਮ ਖਾਂਦੇ ਹਾਂ, ਤੁਸੀਂ ਅਨੰਦਪੁਰ ਦਾ ਕਿਲ੍ਹਾ ਛੱਡ ਜਾਓ। ਤੇ ਤੀਜੇ ਉਹ ਲੋਕ ਸਨ ਜਿਹੜੇ ਲੋਕ ਉੱਥੇ ਔਰੰਗਜ਼ੇਬ ਦੀ ਫੌਜ ਦੇ ਵਿੱਚ ਜਾਂ ਵਜ਼ੀਰ ਖਾਨ ਦੀ ਫੌਜ ਦੇ ਵਿੱਚ ਨੌਕਰੀ ਕਰਦੇ ਸਨ, ਉਹਨਾਂ ਨੇ ਤਰਲਾ ਕੀਤਾ, ਪਾਤਸ਼ਾਹ ਅਸੀਂ ਤਾਂ ਤਨਖਾਹਦਾਰ ਬੰਦੇ ਹਾਂ, ਤੁਸੀਂ ਸਾਡੇ ਉੱਤੇ ਤਰਸ ਖਾਓ, ਘਰੇ ਸਾਡੇ ਬਾਲ ਬੱਚੇ ਨੇ, ਸੱਤ ਮਹੀਨੇ ਤੋਂ ਅਸੀਂ ਇੱਥੇ ਬੈਠੇ ਹਾਂ, ਕਿਰਪਾ ਕਰੋ ਤੁਸੀਂ ਸਾਡੇ ਘਰਾਂ ਦੇ ਹਾਲਾਤ ਨੂੰ ਦੇਖ ਕੇ, ਤਰਸਯੋਗ ਹਾਲਤ ਨੂੰ ਦੇਖ ਕੇ ਤੁਸੀਂ ਅਨੰਦਪੁਰ ਦਾ ਕਿਲ੍ਹਾ ਖਾਲੀ ਕਰ ਜਾਓ ਤਾਂ ਜੋ ਅਸੀਂ ਆਪਣੇ ਘਰਾਂ ਨੂੰ ਵਾਪਸ ਪਰਤ ਸਕੀਏ। ਹੁਣ ਸਤਿਗੁਰ ਪਾਤਸ਼ਾਹ ਜੀ ਨੇ ਇਹਨਾਂ ਲੋਕਾਂ ਦੀਆਂ ਜਿਹੜੀਆਂ ਖਾਧੀਆਂ ਹੋਈਆਂ ਕਸਮਾਂ ਸਨ, ਇਹ ਨਹੀਂ ਸੀ ਕਿ ਪਾਤਸ਼ਾਹ ਜਾਣੀ ਜਾਣ ਨਹੀਂ ਸਨ, ਸਤਿਗੁਰ ਪਾਤਸ਼ਾਹ ਨੂੰ ਸਭ ਪਤਾ ਸੀ। ਕੁਝ ਸਮਾਂ ਪਹਿਲਾਂ ਸਤਿਗੁਰ ਪਾਤਸ਼ਾਹ ਜੀ ਨੇ ਖੱਚਰਾਂ ਦੇ ਉੱਤੇ ਅਨੰਦਪੁਰ ਦੇ ਕਿਲ੍ਹੇ ਦੇ ਵਿੱਚੋਂ ਟੁੱਟਾ ਭੱਜਾ ਜਿਹੜਾ ਸਮਾਨ ਸੀ ਉਹ ਬਾਹਰ ਕੱਢਿਆ ਸੀ ਤੇ ਪਹਾੜੀਆਂ ਨੇ ਉਹ ਸਮਾਨ, ਉਹ ਖੱਚਰਾਂ ਬਾਹਰ ਨਿਕਲਣ ਦੀ ਦੇਰ ਸੀ ਜਦੋਂ ਉਹਨਾਂ ਨੂੰ ਲੁੱਟਣਾ ਸ਼ੁਰੂ ਕਰ ਦਿੱਤਾ ਸੀ। ਪਰ ਸਿੱਖਾਂ ਦੀ ਬੇਨਤੀ ਤੇ ਮਾਤਾ ਗੁਜਰ ਕੌਰ ਜੀ ਦੇ ਕਹਿਣ ਤੇ ਪੰਥ ਦੇ ਹੁਕਮ ਤੇ ਸਤਿਗੁਰ ਪਾਤਸ਼ਾਹ ਜੀ ਨੇ ਛੇ ਤੇ ਸੱਤ ਪੋਹ ਦੀ ਜਿਹੜੀ ਰਾਤ ਸੀ, ਵਿਚਕਾਰਲੀ ਰਾਤ, ਉਹਨਾਂ ਨੇ ਅਨੰਦਪੁਰ ਦਾ ਕਿਲ੍ਹਾ ਸੀ ਜਿਹੜਾ ਉਹ ਖਾਲੀ ਕਰ ਦਿੱਤਾ। ਸਤਿਗੁਰ ਮਹਾਰਾਜ ਅਨੰਦਪੁਰ ਦੇ ਕਿਲੇ ਤੋਂ ਹਲੇ ਬਾਹਰ ਹੀ ਨਿਕਲੇ ਸਨ ਕਿ ਪਹਾੜੀਆਂ ਨੇ ਆਪਣੀਆਂ ਖਾਧੀਆਂ ਹੋਈਆਂ ਕਸਮਾਂ ਨੂੰ ਛਿੱਕੇ ਟੰਗ ਕੇ ਸਤਿਗੁਰ ਪਾਤਸ਼ਾਹ ਜੀ ਦੇ ਵਹੀਰ ਦੇ ਉੱਤੇ ਹਮਲਾ ਕਰ ਦਿੱਤਾ। ਸਤਿਗੁਰ ਮਹਾਰਾਜ ਇਥੋਂ ਕੀਰਤਪੁਰ ਸਾਹਿਬ ਰੋਪੜ ਤੋਂ ਹੁੰਦੇ ਹੋਏ, ਜਿੱਥੇ ਸਤਿਗੁਰ ਪਾਤਸ਼ਾਹ ਜੀ ਦਾ ਅਨਿੰਨ ਸਿੱਖ ਬਾਬਾ ਬਚਿੱਤਰ ਸਿੰਘ ਜ਼ਖਮਾਂ ਦੀ ਤਾਬ ਝੱਲ ਰਿਹਾ ਸੀ, ਤੇ ਸਤਿਗੁਰ ਮਹਾਰਾਜ ਜੀ ਨੇ ਉਹਨਾਂ ਨੂੰ ਰੋਪੜ ਦੇ ਇੱਕ ਕੋਟਲਾ ਨਿਹੰਗ ਖਾਨ ਦੇ ਕੋਲ ਛੱਡਿਆ। ਉੱਥੇ ਛੱਡ ਕੇ ਬਾਬਾ ਬਚਿੱਤਰ ਸਿੰਘ ਨੂੰ ਸਤਿਗੁਰ ਮਹਾਰਾਜ ਅੱਗੇ ਵਧੇ, ਸਰਸਾ ਦੇ ਕੰਢੇ ਤੇ ਪਹੁੰਚੇ, ਅੰਮ੍ਰਿਤ ਵੇਲੇ ਦੀ ਸੰਭਾਲ ਕੀਤੀ। ਹੁਣ ਇੱਥੇ ਇਹ ਗੱਲ ਵਿਚਾਰਯੋਗ ਹੈ ਕਿ ਜੇਕਰ ਸਤਿਗੁਰ ਮਹਾਰਾਜ, ਅਸੀਂ ਇਤਿਹਾਸ ਦੇ ਵਿੱਚ ਪੜ੍ਹਦੇ ਹਾਂ ਵੀ ਸਰਸਾ ਚੜ੍ਹੀ ਹੋਈ ਸੀ, ਮੀਂਹ ਪੈ ਰਿਹਾ ਸੀ, ਤੇ ਇਸ ਚੜ੍ਹੀ ਹੋਈ ਸਰਸਾ ਦੇ ਵਿੱਚ ਸਿੱਖਾਂ ਨੇ ਆਪਣੇ ਘੋੜੇ ਠੱਲੇ, ਤੇ ਮੈਨੂੰ ਨਹੀਂ ਲੱਗਦਾ ਵੀ ਕਿਸੇ ਸਿੱਖ ਦੇ ਕੱਪੜੇ ਵੀ ਸੁੱਕੇ ਹੋਣਗੇ, ਕਿਉਂਕਿ ਸਮਾਂ ਹੀ ਨਹੀਂ ਸੀ ਵੀ ਉਹ ਆਪਣੇ ਕੱਪੜੇ ਸੁਕਾ ਲੈਂਦੇ, ਨਾ ਧੁੱਪ ਸੀ, ਬਾਰਿਸ਼ ਹੋ ਰਹੀ ਸੀ। ਤੇ ਸਤਿਗੁਰ ਮਹਾਰਾਜ ਜੀ ਦੇ ਸਿੱਖਾਂ ਨੇ ਇੰਨੇ ਵਿਖੜੇ ਸਮੇਂ ਦੇ ਵਿੱਚ ਵੀ ਨਿਤਨੇਮ ਦੀ ਜਿਹੜੀ ਬਾਣੀ ਸੀ, ਅੰਮ੍ਰਿਤ ਵੇਲੇ ਦੀ ਸੰਭਾਲ ਕੀਤੀ। ਅਸੀਂ ਕੋਸ਼ਿਸ਼ ਕਰੀਏ ਸਤਿਗੁਰ ਮਹਾਰਾਜ ਜੀ ਦੇ ਜੀਵਨ ਤੋਂ ਸੇਧ ਲੈਣ ਦੀ, ਬਾਬਾ ਫਤਿਹ ਸਿੰਘ ਦੇ ਜੀਵਨ ਤੋਂ ਸੇਧ ਲੈਣ ਦੀ, ਕਿ ਜਿਸ ਤਰ੍ਹਾਂ ਉਹਨਾਂ ਨੇ ਉਹਨਾਂ ਹਾਲਾਤਾਂ ਦਾ ਟਾਕਰਾ ਕੀਤਾ, ਮੁਕਾਬਲਾ ਕੀਤਾ, ਸਤਿਗੁਰ ਪਾਤਸ਼ਾਹ ਜੀ ਦੇ ਸਿੱਖਾਂ ਨੇ ਇੰਨੇ ਵਿਖੜੇ ਪਿੰਡ ਦੇ ਵਿੱਚ ਨਿਤਨੇਮ ਦਾ ਜਿਹੜਾ ਅੰਮ੍ਰਿਤ ਵੇਲਾ ਸੀ, ਨਿਤਨੇਮ ਦੀ ਬਾਣੀ ਨੂੰ ਸੰਭਾਲਿਆ। ਅਸੀਂ ਆਪਣੇ ਜੀਵਨ ਦੇ ਵਿੱਚ ਅੰਮ੍ਰਿਤ ਵੇਲੇ ਨੂੰ ਸੰਭਾਲੀਏ, ਕਕਾਰਾਂ ਦੀ ਸੰਭਾਲ ਕਰੀਏ, ਤੇ ਜੇ ਅਸੀਂ ਆਪਣੇ ਆਪ ਨੂੰ ਬਾਬਾ ਫਤਿਹ ਸਿੰਘ ਦੇ ਵਾਰਸ ਕਹਿੰਦੇ ਆ, ਤੇ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਦੀ ਯਾਦ ਦੇ ਵਿੱਚ ਜ਼ਰੂਰ ਜੁੜੀਏ। ਆਪਣੇ ਘਰਾਂ ਦੇ ਵਿੱਚ ਕੋਸ਼ਿਸ਼ ਕਰੀਏ ਸਵੇਰੇ ਤੇ ਸ਼ਾਮ ਇਸ ਮੌਸਮ ਦੇ ਵਿੱਚ ਬੈਠ ਕੇ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਨੂੰ ਯਾਦ ਕਰਨ ਦੀ ਕਿ ਕਿਸ ਤਰ੍ਹਾਂ ਉਹਨਾਂ ਨੇ ਇਸ ਸਮੇਂ ਦੇ ਵਿੱਚ ਅੱਤ ਸਰਦੀ ਦੀ ਰੁੱਤ ਦੇ ਵਿੱਚ ਆਪਣੇ ਸਰੀਰ ਦੀ ਆਹੂਤੀ ਦੇ ਕੇ ਸਾਨੂੰ ਸਰਦਾਰੀਆਂ ਬਖਸ਼ੀਆਂ ਨੇ, ਕਿਸ ਤਰ੍ਹਾਂ ਚਮਕੌਰ ਦੀ ਜੰਗ ਹੋਈ ਤੇ ਕਿਸ ਤਰ੍ਹਾਂ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ। ਇਹ ਵਿਸ਼ੇ ਨੂੰ ਅਸੀਂ ਕੱਲ੍ਹ ਨੂੰ ਵਿਚਾਰਾਂਗੇ। ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।